Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਤਾਂ ਅੱਜ ਕਾਂਗਰਸ ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਨੇਤਾ ਵਿਰੋਧੀ ਧਿਰ ਅੱਜ ਸੁਲਤਾਨਪੁਰ ਲੋਧੀ ਪਹੁੰਚੇ ਸਨ। ਹੜ੍ਹ ਪ੍ਰਭਾਵਿਤ ਏਰੀਏ ਦਾ ਦੌਰਾ ਕਰ ਰਹੇ ਨੇ। ਸਮੁੱਚੀ ਕਾਂਗਰਸ ਦੀ ਜੋ ਲੀਡਰਸ਼ਿਪ ਹੈ ਪੰਜਾਬ ਦੀ, ਉਸ ਦੀ ਵੀ ਬੀਤੇ ਦਿਨੀ ਦਿੱਲੀ ਵਿਖੇ ਹਾਈ ਲੈਵਲ ਇੱਕ ਬੈਠਕ ਹੋਈ ਸੀ, ਦੋ ਹਜ਼ਾਰ ਸਤਾਈ ਦੀ ਰਣਨੀਤੀ ਬਣਾਈ ਗਈ ਸੀ। ਸਾਡੇ ਨਾਲ Navtej ਸਿੰਘ Cheema ਨੇ, ਜੋ ਸੁਲਤਾਨਪੁਰ ਲੋਧੀ ਤੋਂ ਕਾਂਗਰਸ ਦੇ ਵਿਧਾਇਕ ਵੀ ਰਹਿ ਚੁੱਕੇ ਨੇ ਤੇ ਹੁਣ ਕਾਂਗਰਸ ਵੱਲੋਂ ਕਿਸ ਤਰੀਕੇ ਦਾ ਥਾਪੜਾ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਫੋਨ ਲਾਈਨ ਤੇ ਨੇ। ਚੀਮਾ ਸਾਹਿਬ, ਅੱਜ ਨੇਤਾ ਵਿਰੋਧੀ ਧਿਰ ਤੁਹਾਡੇ ਘਰ ਪਹੁੰਚੇ ਤੇ ਤੁਹਾਡੇ ਹਲਕੇ ਦਾ ਜਾਇਜ਼ਾ ਵੀ ਲਿਆ ਉਹਨਾਂ ਨੇ ਤੇ ਤੁਸੀਂ ਵੀ ਨਾਲ ਸੀਗੇ। ਕਿਵੇਂ ਦੇਖਦੇ ਹੋ ਹਾਈ ਕਮਾਂਡ ਦੀ ਬੀਤੇ ਦਿਨੀ ਮੀਟਿੰਗ ਹੋਣਾ, ਕੀ ਥਾਪੜਾ ਮਿਲ ਗਿਆ, ਆਸ਼ੀਰਵਾਦ ਮਿਲ ਗਿਆ ਉੱਪਰੋਂ ਵੱਡਾ?
ਅਹ ਵਰੁਣ ਜੀ, thank you ਤੁਹਾਡਾ, ਤੁਸੀਂ ਯਾਦ ਕੀਤਾ। ਇਹ ਤੇ ਥਾਪੜਾ ਤੇ ਹਾਈ ਕਮਾਂਡ ਦਾ ਕਾਂਗਰਸ ਦਾ ਬਾਈ ਦੇ ਵਿੱਚ ਵੀ ਸੀ, ਉਸ ਤੋਂ ਪਹਿਲਾਂ ਵੀ ਸੀ, ਬਾਅਦ ਚ ਵੀ ਸੀ। ਤੇ ਇਹ ਕਾਂਗਰਸ ਨੇ ਆਪਣੇ ਪੁਰਾਣੇ ਪਰਿਵਾਰ ਦੇਖਣੇ ਆ, ਕਿਹੜੇ ਪਰਿਵਾਰ ਜੱਦੀ ਪੁਸ਼ਤੀ ਕਾਂਗਰਸ ਦੇ ਨਾਲ ਆ, ਉਹਨਾਂ ਨੂੰ ਕਾਂਗਰਸ ਕਦੀ ਨਹੀਂ ਛੱਡਦੀ। ਤੇ ਇਸ ਕਰਕੇ ਜਿਹੜੇ ਲੋਕ ਭੁਲੇਖਾ ਪਾਉਂਦੇ ਆ ਜਾਂ ਜਿਹੜੀਆਂ ਇਸ ਗੱਲਾਂ ਤਰ੍ਹਾਂ ਦੀਆਂ ਗੱਲਾਂ ਫੈਲਾਉਂਦੇ ਆ, ਉਹਨਾਂ ਦੇ ਇਹ ਵਿਰਾਮ ਲੱਗਦਾ ਇਹਨਾਂ ਚੀਜ਼ਾਂ ਨਾਲ।
ਜੀ, ਹਾਲ ਹੀ ਦੇ ਵਿੱਚ ਕੁਲਬੀਰ ਜੀਰਾ ਹੋਣਾ ਨੇ ਵੀ ਸਾਫ਼ ਤੌਰ ਤੇ ਰਾਣਾ ਗੁਰਜੀਤ ਦੇ ਖਿਲਾਫ ਮੋਰਚਾ ਖੋਲ੍ਹਿਆ। ਚਲੋ ਤੁਸੀਂ ਤਾਂ ਖੋਲ੍ਹਿਆ ਹੀ ਸੀਗਾ, ਉਹ ਸੁਭਾਵਿਕ ਵੀ ਸੀਗਾ ਕਿਉਂਕਿ ਤੁਹਾਡੇ ਹਲਕੇ ਦੇ ਵਿੱਚੋਂ ਉਹਨਾਂ ਨੇ ਆਪਣੇ ਬੇਟੇ ਨੂੰ ਮੈਦਾਨ 'ਚ ਉਤਾਰਿਆ ਸੀਗਾ ਆਜ਼ਾਦ ਤੌਰ ਤੇ। ਕਿਵੇਂ ਦੇਖਦੇ ਹੋ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੋਰ ਕਿਹੜੇ ਵੱਡੇ ਬਦਲਾਅ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ?
Rahul Gandhi ਜੀ ਜਿਹੜੇ ਸਾਡੇ ਬੌਸ ਆ, ਜਿਹੜੇ ਸਾਰਾ ਕਾਂਗਰਸ ਨੂੰ ਦੇਖਦੇ, ਖੜਗੇ ਸਾਹਿਬ, ਉਹਨਾਂ ਦਾ ਸਾਫ਼ ਸੰਦੇਸ਼ ਆ ਵੀ ਪਾਰਟੀ ਦੇ ਵਿੱਚ ਪਰਿਵਾਰਵਾਦ ਜਿਹੜਾ ਭਾਰੀ ਨਹੀਂ ਹੋਣਾ ਚਾਹੀਦਾ। ਪਾਰਟੀ ਜਿਹੜੀ ਆ ਉਹ ਆਪਣੇ ਪੁਰਾਣੇ ਵਰਕਰ, ਪੁਰਾਣੇ ਸਾਥੀ, ਪੁਰਾਣੇ ਜਿਹੜੇ ਪਰਿਵਾਰ ਆ, ਉਹਨਾਂ ਦੇ ਨਾਲ ਚੱਲੂਗੀ। ਔਰ ਬਦਲਾਅ ਜਿਹੜਾ ਆ, ਐਤਕੀ ਰਾਹੁਲ ਜੀ ਪੂਰੇ ਆਪਣੇ ਧਿਆਨ ਨਾਲ ਜਿਹੜੇ ਕਾਂਗਰਸ ਨੂੰ ਸਤਾਈ ਦੇ ਵਿੱਚ ਪੰਜਾਬ 'ਚ ਇਲੈਕਸ਼ਨ ਲੜਾਉਣਗੇ। ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੋਊਗੀ, ਕਿਸੇ ਤਰ੍ਹਾਂ ਦੀ ਕੋਈ ਲੀਡਰਸ਼ਿਪ 'ਚ ਕਹਿ ਲਈਏ ਇਹੋ ਜਿਹੀ ਖਿੱਚੋਤਾਣ ਜਿਹੜੀ ਖਤਮ ਕੀਤੀ ਜਾਊਗੀ।
ਜੀ, ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਉਸ ਮੀਟਿੰਗ ਤੋਂ ਬਾਅਦ ਜੋ ਦਿੱਲੀ ਹੋਈ ਸੀ ਕਿ ਫਿਲਹਾਲ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੀ ਰਹਿਣਗੇ ਤੇ ਫਿਲਹਾਲ ਸਾਰਿਆਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਗਈ ਹੈ ਉਸ ਬੈਠਕ ਦੇ ਵਿੱਚ।
ਬਿਲਕੁਲ ਜੀ, ਜਿਹੜੇ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਆ, ਮਾਨਯੋਗ ਪ੍ਰਧਾਨ ਪੰਜਾਬ ਕਾਂਗਰਸ ਦੇ, ਉਹਨਾਂ ਨੇ ਜਦੋਂ ਇਲੈਕਸ਼ਨ ਬਾਈ ਦੀ ਹਾਰੀ, ਉਸ ਤੋਂ ਬਾਅਦ ਜਦੋਂ ਵਾਗਡੋਰ ਸੰਭਾਲੀ ਆ ਤੇ ਪ੍ਰਤਾਪ ਸਿੰਘ ਬਾਜਵਾ ਜੀ ਲੀਡਰ ਆਫ ਆਪੋਜੀਸ਼ਨ ਦੇ, ਇਹਨਾਂ ਨੇ ਕਾਂਗਰਸ ਜਿਹੜੀ ਬਿਲਕੁਲ ਖਤਮ ਹੋਣ, ਖਤਮ ਮੈਂ ਕਹਿ ਸਕਦਾ ਵੀ ਕਹਿ ਸਕਦਾ ਜਿਹੜੀ ਥੱਲੇ ਹੋ ਗਈ ਸੀ, ਉਹ ਇਹਨਾਂ ਨੇ ਅੱਜ ਸੌ ਪਰਸੈਂਟ ਤੇ ਲਿਆ ਕੇ ਖੜੀ ਕਰਤੀ ਆ ਰਾਜੇ ਵੜਿੰਗ ਹੋਰਾਂ ਦੀ ਪ੍ਰਧਾਨਗੀ ਵਿੱਚ ਤੇ ਪ੍ਰਤਾਪ ਸਿੰਘ ਬਾਜਵੇ ਦੀ ਮਿਹਨਤ ਸਦਕਾ ਕਾਂਗਰਸ ਅੱਜ ਅਗਲੀ ਸਰਕਾਰ ਬਣਾਉਣ ਜਾ ਰਹੀ ਆ। ਇਸ ਕਰਕੇ ਰਾਜਾ ਵੜਿੰਗ ਜੀ ਤੇ ਪ੍ਰਤਾਪ ਸਿੰਘ ਬਾਜਵਾ ਹੀ ਜਿਹੜੇ ਕੱਦਾਵਰ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਜੀ ਜਿਹੜੇ ਕਾਂਗਰਸ ਨੂੰ ਅੱਗੇ ਲੈ ਕੇ ਜਾ ਜਾ ਰਹੇ ਆ, ਔਰ ਕਾਂਗਰਸ ਆਉਣ ਵਾਲੇ ਸਮੇਂ 'ਚ ਆਉਣ ਵਾਲੀ ਸਰਕਾਰ ਜਿਹੜੀ ਬਣੂਗੀ ਉਹ ਬੜੇ ਵੱਡੇ ਮਾਰਜਨ ਨਾਲ।
ਜੀ ਚੀਮਾ ਸਾਹਿਬ, ਇੱਕ ਜਿਹੜੀ ਚਰਚਾ ਸੀ ਕਿ ਕਾਂਗਰਸ ਦੇ ਵਿੱਚ ਹਰ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ, ਕੀ ਉਹ ਰਫੜ ਖਤਮ ਹੋ ਗਿਆ? ਕਿਉਂਕਿ ਹਰ ਕੋਈ ਗਰੁੱਪ ਜਿਹੜੇ ਹੈਗੇ ਨੇ ਉਹ ਆਪਣੀ ਆਪਣੇ ਲੀਡਰ ਦਾ ਜਾਂ ਜਿਹੜਾ ਗਰੁੱਪ ਦਾ ਲੀਡਰ ਹੈ ਉਸ ਦਾ ਨਾਮ ਰਿਕਮੈਂਡੇਸ਼ਨ ਜਿਹੜੀ ਹੈਗੀ ਆ ਉਹ ਹਾਈ ਕਮਾਂਡ ਤੱਕ ਪਹੁੰਚਾ ਰਹੇ ਸੀਗੇ ਲਗਾਤਾਰ।
ਦੇਖੋ, ਸਾਡੇ ਜਿਹੜੇ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ, ਇਹਨਾਂ ਸਾਰਿਆਂ ਨੇ ਕਿਹਾ ਵੀ ਕਾਂਗਰਸ ਹਾਈ ਕਮਾਂਡ ਜੋ ਫੈਸਲਾ ਕਰੂਗੀ ਉਹ ਉਹਨੂੰ ਸਿਰ ਮੱਥੇ ਮੰਨਣਗੇ। ਅਸੀਂ ਲੜਾਈ ਲੜਾਂਗੇ ਇਕੱਠੇ ਹੋ ਕੇ। ਜਦੋਂ ਸਰਕਾਰ ਐਮਐਲਏ ਵਿਧਾਨ ਸਾਡੇ ਬਣ ਜਾਣਗੇ ਐਮਐਲਏ, ਉਹ ਫੈਸਲਾ ਕਰਨਗੇ, ਉਹ ਪਾਰਟੀ ਫੈਸਲਾ ਕਰੂਗੀ ਜਿਹਨੂੰ ਮੁੱਖ ਮੰਤਰੀ ਬਣਾਉਣਾ, ਸਾਰਿਆਂ ਨੂੰ ਮਨਜ਼ੂਰ ਹੋਊਗਾ। ਜਿਹੜੇ ਸਲੀਪਰ ਸੈੱਲ ਆ ਸਾਡੇ ਪਾਰਟੀ ਦੇ ਵਿੱਚ, ਉਹ ਜ਼ਰੂਰ ਰਫੜ ਪਾਉਂਦੇ ਆ, ਉਹ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਨੂੰ ਅੱਗੇ ਵਧਾਉਂਦੇ ਆ ਵੀ ਜਿਹੜਾ ਕਾਂਗਰਸ ਦੇ ਵਿੱਚ ਲੜਾਈ ਦਿਸੇ। ਉਹ ਹੁਣ ਰਾਹੁਲ ਜੀ ਛੇਤੀ ਇਸ ਚੀਜ਼ ਨੂੰ ਜਿਹੜਾ ਖਤਮ ਕਰਨਗੇ। ਇਹ ਸਲੀਪਰ ਸੈੱਲਾਂ ਨੂੰ ਬਾਹਰ ਕੱਢਣ ਦੀ ਲੋੜ ਆ, ਇਹਨਾਂ ਨੂੰ ਪਾਰਟੀ ਦੇ ਵਿੱਚ ਇਹ ਰਫੜ ਪਾਉਣ ਜਿਹੜਾ ਹੋਰ ਜ਼ਿਆਦਾ ਨਹੀਂ ਦੇਣ ਦਿੱਤਾ ਜਾਊਗਾ। ਹੁਣ ਪਾਰਟੀ ਜਿਹੜੀ ਇਕਮੁੱਠ ਹੋ ਕੇ ਸਤਾਈ ਦੇ ਵਿੱਚ ਇਲੈਕਸ਼ਨ ਲੜੂਗੀ।
ਬਾਜਵਾ ਸਾਹਿਬ ਅੱਜ ਤੁਹਾਡੇ ਘਰੇ ਵੀ ਆਏ, ਕੋਈ ਗੱਲਬਾਤ ਹੋਈ ਕਿ ਦਿੱਲੀ ਹੋਰ ਕਿਹੜੀ ਚਰਚਾ ਹੋਈ ਹੈਗੀ ਹੈ?
ਬਸ ਇੰਨੀ ਗੱਲਬਾਤ ਹੁੰਦੀ ਰਹਿੰਦੀ ਹੈ। ਸਾਡੇ ਲੀਡਰ ਆ, ਸਾਡੇ ਮੇਰੇ ਫਾਦਰ ਸਾਹਿਬ ਨਾਲ ਵੀ ਐਮਐਲਏ ਰਹੇ ਆ, ਮੇਰੇ ਨਾਲ ਵੀ ਰਹੇ ਆ, ਔਰ ਪਾਰਟੀ ਦੇ ਸਾਡੇ ਲੀਡਰ ਆ ਮੇਨ, ਔਰ ਇਹਨਾਂ ਨੂੰ ਹੀ ਪਤਾ ਵੀ ਪੰਜਾਬ ਕਾਂਗਰਸ ਦੇ ਵਿੱਚ ਕਿਹੜੇ ਪਰਿਵਾਰ ਪੁਰਾਣੇ ਕਾਂਗਰਸੀ ਆ, ਕਿਹੜੇ ਅੱਜ ਇੱਧਰ ਚਲੇ ਗਏ, ਅੱਜ ਬੀਜੇਪੀ ਦੀ ਮਦਦ ਕਰ ਲਈ, ਅੱਜ ਆਮ ਆਦਮੀ ਦੀ ਕਰ ਲਈ, ਅੱਜ ਪਾਰਟੀ ਦੀਆਂ ਜੜ੍ਹਾਂ ਵੱਢਤੀਆਂ, ਉਹ ਸਾਰਾ ਲੀਡਰਾਂ ਸਾਡਿਆਂ ਨੂੰ ਪਤਾ ਆ। ਇਸ ਕਰਕੇ ਬਾਈ ਵਾਲਾ ਕੰਮ ਹੁਣ ਨਹੀਂ ਚੱਲਣਾ, ਹੁਣ ਸਤਾਈ ਦੇ ਵਿੱਚ ਤੇ ਬੜੀ ਫੇਅਰ ਔਰ ਵਧੀਆ ਇਲੈਕਸ਼ਨ ਜਿਹੜੀ ਕਾਂਗਰਸ ਲੜੂਗੀ।
ਕੀ Rahul Gandhi ਜਲਦ ਪੰਜਾਬ ਦੇ ਵਿੱਚ ਵੀ ਆ ਕੇ ਮੀਟਿੰਗ ਕਰਨ ਜਾ ਰਹੇ ਨੇ? ਸੁਣਨ ਚ ਆ ਰਿਹਾ ਕਿ ਹਰਿਆਣਾ ਤੇ ਪੰਜਾਬ ਦੇ ਲੀਡਰਾਂ ਨੂੰ ਇਕੱਠੇ ਬਿਠਾ ਕੇ ਕੋਈ ਮੀਟਿੰਗਾਂ ਹੋਣੀਆਂ ਹੈਗੀਆਂ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। Rahul Gandhi ਗਾਂਧੀ ਜੀ ਦੇ ਏਜੰਡੇ ਤੇ ਇਹ ਆ ਪੰਜਾਬ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹ ਪੰਜਾਬ ਨੂੰ ਜਿਹੜਾ ਉਹ Rahul Gandhi ਜੀ ਕਹਿੰਦੇ ਨਾ ਸਲੀਪਰ ਸੈੱਲ, ਉਹ ਪਿਆਰ ਸੇ ਹਮਨੇ ਬੋਲਣਾ ਵੀ ਸਾਈਡ ਪੇ ਚਲੇ ਜਾਓ, ਔਰ ਜੇ ਸਾਈਡ ਪੇ ਚਲੇ ਵੀ ਗਏ ਔਰ ਚਲੇ ਵੀ ਜਾਏਂਗੇ।
ਹੂੰ ਤੇ ਹੁਣ ਤੁਹਾਡੀ ਕਿਸ ਤਰੀਕੇ ਦੀ ਤਿਆਰੀਆਂ ਚੱਲ ਰਹੀਆਂ ਨੇ ਸੁਲਤਾਨਪੁਰ ਲੋਧੀ ਨੂੰ ਲੈ ਕੇ? ਕਿਉਂਕਿ ਨੇਤਾ ਵਿਰੋਧੀ ਧਿਰ ਦਾ ਤੁਹਾਡੇ ਹਲਕੇ ਚ ਆਉਣਾ, ਤਮਾਮ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈਗੀ ਆ, ਸੀਨੀਅਰ ਲੀਡਰ ਤੁਹਾਡੇ ਨਾਲ ਵੀ ਖੜਦੇ ਦਿਖਾਈ ਦੇ ਰਹੇ ਨੇ, ਕਿਤੇ ਨਾ ਕਿਤੇ ਅਹ ਸਿੱਧੇ ਤੌਰ ਤੇ ਕਹਾਂ ਤਾਂ ਰਾਣਾ ਗੁਰਜੀਤ ਹੋਣਾ ਤੋਂ ਕਾਫੀ ਲੀਡਰ ਦੂਰ ਹੁੰਦੇ ਦਿਖਾਈ ਦੇ ਰਹੇ ਨੇ। ਹਾਲ ਹੀ ਦੇ ਕੁਝ ਦਿਨਾਂ ਦੇ ਵਿੱਚ ਕਈ ਲੀਡਰ ਉਹਨਾਂ ਦੇ ਖਿਲਾਫ ਬੋਲਦੇ ਨਜ਼ਰ ਆ ਰਹੇ ਨੇ। ਅਜਿਹੀ ਕਿਹੜੀ ਗੱਲ ਹੋਈ ਹੈ? ਇੱਕ ਪਾਸੇ ਇਕੱਠੇ ਹੋਣ ਦੀ ਵੀ ਗੱਲ ਹੋ ਰਹੀ ਹੈ, ਦੂਜੇ ਪਾਸੇ ਸਲੀਪਰ ਸੈੱਲ ਦੀ ਵੀ ਗੱਲ ਹੋ ਰਹੀ ਹੈ, ਜੋ ਲਗਾਤਾਰ ਜੀਰਾ ਬੋਲ ਰਹੇ ਨੇ, ਤੁਸੀਂ ਵੀ ਬੋਲ ਰਹੇ ਹੋ, ਹੋਰ ਤਮਾਮ ਲੀਡਰ ਬੋਲ ਰਹੇ ਨੇ।
ਇਹ ਤਾਂ ਕਦੀ ਚੱਲਣਾ ਨਹੀਂ ਨਾ ਵੀ ਤੁਸੀਂ ਕਾਂਗਰਸ ਦੇ ਖਿਲਾਫ ਕੰਮ ਕਰੀ ਜਾਓ, ਵਿੱਚ ਰਹਿ ਕੇ ਲੀਡਰਾਂ ਸਾਡਿਆਂ ਤੇ ਕਾਂਗਰਸੀਆਂ ਤੇ ਪਰਚੇ ਹੋਣ, ਉਹਨਾਂ ਨੂੰ ਤੰਗ ਕੀਤਾ ਜਾਵੇ ਤੇ ਤੁਹਾਨੂੰ ਐਥਨੋਲ ਦੇ ਲਾਇਸੈਂਸ ਮਿਲਣ, ਤੁਸੀਂ ਪੰਜ ਇਲੈਕਸ਼ਨਾਂ ਤੇ ਤੁਹਾਨੂੰ ਇੰਚਾਰਜ ਲਈਏ ਤੇ ਤੁਸੀਂ ਉਹ ਇਲੈਕਸ਼ਨ ਹਰਾ ਕੇ ਤੇ ਗਿਫਟ ਲੈ ਲਓ ਸਰਕਾਰ ਕੋਲੋਂ। ਇਹ ਗੱਲਾਂ ਨਹੀਂ ਚੱਲਣੀਆਂ। Rahul Gandhi ਜੀ ਕੋਲ ਸਾਰੀ ਰਿਪੋਰਟ ਆ। ਬਾਕੀ ਕਾਂਗਰਸ ਦੀ ਗੱਲ ਆ, ਸਾਡਾ ਪਰਿਵਾਰ ਇੱਥੇ ਉੱਨੀ ਸੌ ਪਚਾਸੀ ਤੋਂ ਇਲੈਕਸ਼ਨ ਲੜੀ ਸੀ ਪਹਿਲੀ, ਜਦੋਂ ਇੱਥੇ ਅੱਤਵਾਦ ਸੀ ਪੂਰਾ, ਜਦੋਂ ਕੋਈ ਸਿਰ ਨਹੀਂ ਸੀ ਚੱਕਦਾ ਹੁੰਦਾ ਕਾਂਗਰਸ ਤੋਂ, ਕਾਂਗਰਸ ਦਾ ਨਾਂ ਨਹੀਂ ਸੀ ਲੈਂਦਾ। ਬਾਨਵੇਂ ਦੇ ਵਿੱਚ ਮੇਰੇ ਫਾਦਰ ਸਾਹਿਬ ਬਣੇ, ਮੰਤਰੀ ਵੀ ਬਣੇ। ਉਸ ਤੋਂ ਬਾਅਦ ਇਹ ਹਲਕਾ ਅਕਾਲੀ ਦਲ ਦਾ ਗਿਣਿਆ ਜਾਂਦਾ ਸੀ, ਜਿਸ 'ਚ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਨੂੰ ਲੋਕਾਂ ਨੇ, ਪ੍ਰਮਾਤਮਾ ਨੇ ਕਿਰਪਾ ਕੀਤੀ, ਐਮਐਲਏ ਬਣਿਆ ਬੀਬੀ ਇੰਦਰਜੀਤ ਕੌਰ ਦੇ ਖਿਲਾਫ। ਔਰ ਸਤਾਰਾਂ ਦੇ ਵਿੱਚ ਦਸ ਸਾਲ ਲਗਾਤਾਰ ਐਮਐਲਏ ਰਹਿਣਾ ਅਕਾਲੀ ਹਲਕੇ 'ਚ ਕੋਈ ਸੌਖੀ ਗੱਲ ਨਹੀਂ। ਹੁਣ ਵੀ ਮੈਂ ਹਰਿਆ ਤੇ ਮੈਨੂੰ ਕਾਂਗਰਸ ਦੇ ਇਸ ਲੀਡਰ ਨੇ ਹਰਾਇਆ, ਬਾਹਰਲੇ ਨਹੀਂ ਹਰਾ ਸਕਦੇ ਸੀ। ਇਹਨਾਂ ਨੂੰ ਪਤਾ ਸੀਗਾ, ਇਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ ਇਹਨਾਂ ਲੋਕਾਂ ਕੋਲ ਵੀ ਕੋਈ ਆਮ ਬੰਦਾ ਵੀ, ਕੋਈ ਆਮ ਜਿਹੜਾ ਮੁੰਡਾ ਸਾਡੇ ਜਿਹੜਾ ਕਹਿਣੇ ਕਾਰ ਥੱਲੇ, ਸਾਡੀ ਲੱਤ ਥੱਲੇ ਨਹੀਂ ਲੰਘਦਾ, ਉਹ ਐਮਐਲਏ ਬਣ ਜਾਵੇ। ਬਸ ਇੰਨੀ ਗੱਲ ਹੈ।